ਇੱਕ ਗੁਰੂ ਅਰਜਨ ਦੇਵ ਨਾਂ ਦਾ ਹਿੰਦੂ ਜਿਹੜਾ ਸਾਧਾਂ ਦੇ ਕੱਪੜੇ ਪਾਉਂਦਾ ਸੀ, ਉਹ ਹਿੰਦੂਆਂ ਅਤੇ ਮੁਸਲਮਾਨਾਂ ਨੂੰ ਆਪਣੇ ਪਿੱਛੇ ਲਾ ਰਿਹਾ ਸੀ, ਉਹਦੀ ਕੂੜ ਦੀ ਦੁਕਾਨ ਮੈਂ ਖਤਮ ਕਰ ਦਿੱਤੀ।
ਜੀ।
ਇਹ ਗੱਲਾਂ ਕਹੀਆਂ ਗਈਆਂ ਤੁਜ਼ਕੇ ਜਹਾਂਗੀਰ ਦੇ ਵਿੱਚ।
ਠੀਕ ਹੈ ਜੀ।
ਉਹ ਜਹਾਂਗੀਰ ਦੀ ਆਟੋਬਾਇਓਗ੍ਰਾਫੀ ਕਹੀ ਜਾਂਦੀ ਹੈ।
ਬਿਲਕੁਲ ਠੀਕ ਹੈ ਜੀ। ਦੋ ਗੱਲਾਂ ਨੇ ਚ।
ਹੂੰ
ਅੱਜ ਡੈਮੋਕ੍ਰੇਸੀ ਦਾ ਦੌਰ ਹੈ।
ਹੂੰ ਹੂੰ ਹੂੰ
ਇੱਕ ਪਾਸੇ ਇੱਕ ਗਵਾਹ ਹੈ, ਇੱਕ ਪਾਸੇ ਪੰਦਰਾਂ ਗਵਾਹ ਨੇ। ਕਿਹਦੀ ਮੰਨੀ ਜਾਊ? ਵੈਸੇ ਮੈਂ ਕਰ ਰਿਹਾ ਆਪਾਂ ਗੱਲ, ਪੰਦਰਾਂ ਦੀ ਮੰਨੀ ਜਾਊ ਨਾ, ਜਿੱਧਰ ਪੰਦਰਾਂ ਵੋਟਾਂ ਪੈਣਗੀਆਂ।
ਹੂੰ ਪੰਦਰਾਂ।
ਇੱਕ ਪਾਸੇ ਇਹ ਕਿਹਾ ਜਾਂਦਾ ਹੈ ਵੀ ਮੁਸਲਮਾਨ ਦਾ ਯਕੀਨ ਨਹੀਂ ਕਰਨਾ, ਚਾਹੇ ਤੇਲ ਚ ਬਾਹ ਪਾ ਕੇ ਉਹ।
ਉਹ ਮੈਂ ਪਿਛਲੀ ਵਾਰੀ ਤੁਹਾਨੂੰ ਸਵਾਲ ਪੁੱਛਿਆ ਸੀ।
ਸਵਾਲ ਕੀਤਾ ਸੀ ਨਾ ਵੀ ਉਹ ਹੁਣ ਇੱਥੇ ਮੁਸਲਮਾਨ ਦੀ ਕਿਤਾਬ ਦਾ ਕਿਉਂ ਹਵਾਲਾ ਦਿੱਤਾ ਜਾਂਦਾ ਹੈ? ਜੇ ਦਸ ਪੰਦਰਾਂ ਮੈंने ਹਵਾਲੇ ਦਿੱਤੇ ਨੇ ਸਿੱਖ ਇਤਿਹਾਸਕਾਰਾਂ ਦੇ ਜਿਹੜੇ ਭਰੋਸੇਯੋਗ ਤੇ ਪ੍ਰਮਾਣਿਕ ਨੇ।
ਹੂੰ
ਠੀਕ ਹੈ ਜੀ, ਦੋ ਗੱਲਾਂ ਹੋ ਗਈਆਂ।
ਹੂੰ।
ਹੁਣ ਮੈਂ ਤੁਜ਼ਕੇ ਜਹਾਂਗੀਰੀ ਦੇ ਆਉਣਾ। ਪਹਿਲੀ ਗੱਲ ਤੇ ਇਹ ਕਿ ਤੁਜ਼ਕੇ ਜਹਾਂਗੀਰੀ ਦੀ ਕਿਸੇ ਇਬਾਰਤ ਦਾ ਸਹਾਰਾ ਲੈ ਕੇ ਜੋ ਕੁਝ ਕਿਹਾ ਜਾਂਦਾ ਗੁਰੂ ਸਾਹਿਬ ਦੀ ਅਰਜ਼- ਅ, ਸ਼ਹੀਦੀ ਬਾਰੇ, ਉਹ ਕੋਈ ਪ੍ਰਮਾਣਿਕ ਦਲੀਲ ਨਹੀਂ ਹੈਗੀ।
ਹੂੰ। ਹੂੰ।
ਨੰਬਰ ਇੱਕ।
ਤੁਜ਼ਕੇ ਜਹਾਂਗੀਰ ਨਹੀਂ ਹੈ, ਜਹਾਂਗੀਰ ਨੇ ਲਿਖਾਈ।
ਹਾਂ, ਮੈਂ ਦੱਸਦਾ। ਮੈਂ ਦੱਸਦਾ। ਨੰਬਰ ਇੱਕ, ਤੁਜ਼ਕੇ ਜਹਾਂਗੀਰੀ ਕੋਈ ਪ੍ਰਮਾਣਿਕ ਕਿਤਾਬ ਨਹੀਂ ਹੈਗੀ, ਅਥੈਂਟਿਕ ਕਿਤਾਬ ਨਹੀਂ ਹੈਗੀ।
ਨਹੀਂ ਹੈਗੀ, ਹੂੰ।
ਦੂਸਰੇ, ਤੁਜ਼ਕੇ ਜਹਾਂਗੀਰੀ ਜਹਾਂਗੀਰ ਦੀ ਆਪਣੀ ਲਿਖਤ ਨਹੀਂ ਹੈਗੀ। ਬਲਕਿ ਮੈਂ ਦੱਸ ਰਿਹਾ ਦੱਸ ਰਿਹਾ ਜਹਾਂਗੀਰ ਤੋਂ ਚੌਖਾ ਸਮਾਂ ਮਗਰੋਂ, ਯਾਨੀ ਕਿ ਜਹਾਂਗੀਰ ਦੀ ਮੌਤ ਤੋਂ ਸਤਾਨਵੇਂ ਸਾਲ ਮਗਰੋਂ ਸੰਗ੍ਰਹਿ ਕੀਤੀ ਗਈ ਹੈ।
ਜਹਾਂਗੀਰ ਦੀ ਆਪਣੀ ਲਿਖਤ ਨਹੀਂ ਹੈ। ਹੂੰ।
ਨੰਬਰ ਤਿੰਨ, ਅਜਿਹੀਆਂ ਕਿਤਾਬਾਂ ਦਾ ਸਹਾਰਾ ਲੈ ਕੇ ਕੋਈ ਵਿਚਾਰ ਪੇਸ਼ ਕਰਨਾ ਤੇ ਇੱਕ ਅ- ਵੱਡੀ ਗਿਣਤੀ ਦੇ ਸਿੱਖ ਇਤਿਹਾਸਕਾਰਾਂ ਦੀਆਂ ਜਿਹੜੇ ਕਿ ਭਰੋਸੇਯੋਗ ਤੇ ਪ੍ਰਮਾਣਿਕ ਨੇ, ਜਿਹੜੇ ਕਿ ਰਿਲਾਇਏਬਲ ਤੇ ਅਥੈਂਟਿਕ ਨੇ, ਉਹਨਾਂ ਦੀ ਲਿਖਤਾਂ ਦਾ ਖੰਡਨ ਕਰ ਦੇਣਾ ਕੋਈ ਸ਼ੋਭਨੀਕ ਤੇ ਚੰਗੀ ਗੱਲ ਨਹੀਂ ਹੈ।
ਹੂੰ ਹੂੰ ਹੂੰ। ਹੂੰ
ਇਹ ਵੀ ਚੌਥੀ ਗੱਲ, ਇਹ ਵੀ ਤਾਂ ਹੋ ਸਕਦਾ ਕਿ ਤੁਜ਼ਕੇ ਜਹਾਂਗੀਰੀ 'ਚ ਬਾਅਦ 'ਚ ਵਾਧਾ ਘਾਟਾ ਕੀਤਾ ਗਿਆ ਹੋਵੇ, ਕਿਉਂਕਿ ਅਜਿਹੀਆਂ ਕਿਤਾਬਾਂ 'ਚ ਬਾਅਦ ਵਿੱਚ ਘਾਟੇ ਵਾਧਿਆਂ ਦਾ ਹੋਣਾ ਸ- ਕੋਈ ਅਸੰਭਵ ਗੱਲ ਨਹੀਂ ਹੈ।
ਹੂੰ ਹੂੰ।
ਅੱਜ ਸਾਡੇ ਸਾਹਮਣੇ ਇਤਿਹਾਸ ਦੀਆਂ ਕਿਤਾਬਾਂ 'ਚ ਬਦ- ਬਦਲਾਅ ਹੋ ਰਿਹਾ ਹੋ ਰਿਹਾ ਨਾ, ਨਾਮ ਬਦਲੇ ਜਾ ਰਹੇ ਨੇ।
ਹੂੰ ਹੂੰ
ਮਦਰਾਸ ਦਾ ਨਾਮ ਚੇਨਈ ਰੱਖ ਦਿੱਤਾ ਗਿਆ, ਕਲਕੱਤੇ ਦਾ ਨਾਮ ਕੋਲਕਾਤਾ ਰੱਖ ਦਿੱਤਾ ਗਿਆ।
ਹੂੰ
ਆ ਉਹਦਾ ਜਿਹੜੀ ਜਿੱਥੇ ਬਾ- ਬਾਬਰੀ ਮਸਜਿਦ ਦੀ ਜਗ੍ਹਾ ਸੀ ਇੱਥੇ ਫੈਜ਼ਾ ਫੈਜ਼ਾਬਾਦ, ਉਹਦਾ ਨਾਮ ਅਯੋਧਿਆ ਰੱਖ ਦਿੱਤਾ ਗਿਆ।
ਹੂੰ।
ਇਤਿਹਾਸ ਬਦਲਿਆ ਗਿਆ ਨਾ।
ਹੂੰ
ਜਦ ਕਿ ਅੱਜ ਸ- ਇੰਨੇ ਅੱਛੇ ਐਡਵਾਂਸ ਸਾਧਨ ਨੇ, ਇੰਨੀ ਟੈਕਨੋਲੋਜੀ ਹੈ, ਇੰਨੇ ਲੋਕ ਪੜ੍ਹੇ ਲਿਖੇ ਨੇ। ਅੱਜ ਤੋਂ ਪੰਜਾਹ ਸੌ ਸਾਲ ਪਹਿਲਾਂ ਤਾਂ ਲੋਕ ਪੜ੍ਹੇ ਵੀ ਲਿਖੇ ਵੀ ਨਹੀਂ, ਇੰਨੀ ਸ- ਸਾਧਨ ਸੀਗੇ। ਨੰਬਰ ਪੰਜ, ਅ ਤੁਜ਼ਕੇ ਜਹਾਂਗੀਰੀ ਬਾਰੇ ਇੱਕ ਖੋਜ ਇਹ ਵੀ ਹੈ, ਕਪਤਾਨ ਲੈਸ ਅੰਗਰੇਜ਼ ਆਪਣੀ ਅ, ਚੌਖੀ ਲਾਭਦਾਇਕ ਖੋਜ ਪੇਸ਼ ਕਰਦਿਆਂ ਹੋਏ ਲਿਖਦਾ ਹੈ ਕਿ ਉਹ ਤੁਜ਼ਕੇ ਜਹਾਂਗੀਰੀ ਉਹ ਤੁਜ਼ਕੇ ਜਹਾਂਗੀਰੀ ਜਿਸ ਨੂੰ ਮੁਹੰਮਦ ਹਾਦੀ ਨੇ ਸਤਾਰਾਂ ਸੌ ਪੱਚੀ ਸੰਗ੍ਰਹਿ ਕੀਤਾ ਸੀ, ਜਹਾਂਗੀਰ ਦੀ ਆਪਣੀ ਲਿਖਤ ਨਹੀਂ ਹੈ। ਤੁ ਵਰਤਮਾਨ ਤੁਜ਼ਕੇ ਜਹਾਂਗੀਰੀ ਮੁਹੰਮਦ ਹਾਦੀ ਨੇ ਸੰਗ੍ਰਹਿ ਕੀਤੀ ਸੀ ਸਤਾਰਾਂ ਸੌ ਪੱਚੀ 'ਚ, ਜਦ ਕਿ ਸਤਾਰਾਂ ਸੌ ਸੋਲਾਂ ਸੌ ਛੱਬੀ 'ਚ, ਸੋਲਾਂ ਸੌ ਅਠਾਈ 'ਚ ਜਹਾਂਗੀਰ ਦੀ ਮੌਤ ਹੋ ਜਾਂਦੀ ਹੈ।
ਹੂੰ
ਫਿਰ ਤੁਜ਼ਕੇ ਜਹਾਂਗੀਰੀ ਨੂੰ ਕਿਵੇਂ ਜੋੜ ਦਾਂਗੇ? ਮੇਰੇ ਮਰਨ ਤੋਂ ਬਾਅਦ ਕੋਈ ਤੁਜ਼ਕੇ ਨਸੀਰੀ ਲਿਖ ਦੇਵੇ ਔਰ ਕਹਿ ਦੇਵੇ ਨਸੀਰ ਦੀ ਕਿਤਾਬ ਹੈ, ਤਾਂ ਉਹ 'ਚ ਮੇਰਾ ਕੀ ਕਸੂਰ ਹੈ?
ਹੂੰ
ਹੈ ਨਾ? ਫਿਰ ਛੇਵੀਂ ਤੁਹਾਨੂੰ ਉਦਾਹਰਨ ਦਿੰਦਾ ਇੱਕ।
ਤੇ ਉਸ ਟਾਈਮ ਮੁਸਲਮਾਨਾਂ ਦਾ ਰਾਜ ਸੀ, ਜੇ ਕੋਈ ਗਲਤ ਕਿਤਾਬ ਲਿਖੀ ਵੀ ਜਾ ਰਹੀ ਹੈ ਤੇ ਉਹ ਹਟਾ ਵੀ ਸਕਦੇ ਸੀ।
ਅੱਜ ਅੱਜ ਰਾਜ ਅੱਜ ਤੁਸੀਂ ਕਿੰਨੀਆਂ ਕਿਤਾਬਾਂ ਹਟਾ ਲਈਆਂ?
ਹੂੰ ਹੂੰ ਤੇ ਬਾਦਸ਼ਾਹ ਜੇ ਬਾਦਸ਼ਾਹ ਦੇ ਦਾਦਿਆਂ ਦੇ ਖਿਲਾਫ ਕੋਈ ਖਬਰ, ਕੋਈ ਕਿਤਾਬ ਲਿਖੀ ਜਾ ਰਹੀ ਹੈ ਜਿਸ ਦੇ ਵਿੱਚ ਇਨਫੋਰਮੇਸ਼ਨ ਨਹੀਂ ਸਹੀ, ਤੇ ਬਾਦਸ਼ਾਹ ਤਾਂ ਉਹਨੂੰ ਹਟਾ ਸਕਦਾ।
ਅੱਜ ਤਾਂ ਡੈਮੋਕ੍ਰੇਸੀ ਹੈ ਨਾ, ਉਸ ਵੇਲੇ ਤਾਂ ਬਾਦਸ਼ਾਹ ਸੀ। ਨਹੀਂ ਨਹੀਂ, ਸੋ ਸੁਣੋ ਮੇਰੀ ਗੱਲ, ਇੱਕ ਤਾਂ ਉਸ ਵੇਲੇ ਕੋਈ ਸਾਧਨ ਨਹੀਂ ਥੇ, ਠੀਕ ਹੈ ਨਹੀਂ?
ਹੂੰ
ਅੱਜ ਵੀ ਬਹੁਤ ਸਾਰੀ ਸ਼੍ਰੋਮਣੀ ਕਮੇਟੀ ਦੇ ਖਿਲਾਫ ਕਿਤਾਬਾਂ ਲਿਖੀਆਂ ਗਈਆਂ ਨੇ, ਅਸੀਂ ਹਟਾ ਨਹੀਂ ਸਕੇ।
ਹੂੰ
ਸਾਡੀ ਆਪਣੀ ਪਾਵਰ ਹੈ ਨਾ, ਤਾਂ ਡੈਮੋਕ੍ਰੇਸੀ ਵੀ ਹੈ ਨਾ, ਅਸੀਂ ਕੋਰਟ 'ਚ ਜਾ ਵੀ ਸਕਦੇ ਹਾਂ।
ਹੂੰ ਅਸੀਂ ਤਾਂ ਕੋਰਟ 'ਚ ਜਾ ਸਕਦੇ ਹਾਂ, ਉਹਨਾਂ ਦਾ ਉਹ ਸ਼ਾਸਨ ਸੀ, ਉਹ ਤਾਂ ਕਿਤਾਬਾਂ ਬੈਨ ਲਾ ਸਕਦੇ ਸੀ, ਉਸੇ ਟਾਈਮ ਖਤਮ ਕਰ ਸਕਦੇ ਸੀ।
ਤੇ ਹਾਂ, ਪਰ ਉਸ ਵੇਲੇ ਉਹ ਨਹੀਂ ਨਹੀਂ ਸੁਣੋ ਸੁਣੋ, ਇਹ ਤਾਂ ਸੌ ਸਾਲ ਬਾਅਦ ਲਿਖੀ ਗਈ ਹੈ ਨਾ, ਫਿਰ ਸੌ ਸਾਲ ਤਾਂ ਬਹੁਤ ਚੇਂਜ ਹੋ ਗਿਆ ਸੀ।
ਹੂੰ
ਸੌ ਸਾਲ ਤੋਂ ਬਾਅਦ ਤਾਂ ਮੁਗਲਾਂ ਦਾ ਦੌਰ ਹੀ ਖਤਮ ਹੋ ਗਿਆ ਸੀ।
ਹੂੰ
ਇਹ ਤਾਂ ਮੁਹੰਮਦ ਸਾਮੀ ਦੇ ਟਾਈਮ ਲਿਖੀ ਗਈ ਹੈ, ਸਾਮੀ ਦੇ ਟਾਈਮ ਸਾਮੀ ਦੇ ਟਾਈਮ ਲਿਖੀ ਗਈ ਹੈ, ਇਤਿਹਾਸ ਦੱਸਦਾ ਹੈ।
ਹੂੰ ਸਾਮੀ ਦੇ ਟਾਈਮ।
ਤੇ ਛੇਵਾਂ ਪੁਆਇੰਟ ਇਹ ਹੈ, ਤੁਜ਼ਕੇ ਜਹਾਂਗੀਰੀ ਬਾਰੇ ਇੱਕ ਸਿੱਖ ਵਿਦਵਾਨ ਦਾ ਇਹ ਕਥਨ ਹੈ ਕਿ ਉਹ ਇਉਂ ਜਾਪਦਾ ਹੈ ਜਿਵੇਂ ਕਿ ਤੁਜ਼ਕੇ ਜਹਾਂਗੀਰੀ ਬਿਲਕੁਲ ਹੀ ਉੱਕਾ ਹੀ ਲਾਪਰਵਾਹੀ ਨਾਲ ਜਾਂ ਸ਼ਰਾਬ ਦੇ ਨਸ਼ੇ 'ਚ ਲਿਖੀ ਗਈ ਹੋਵੇ।
ਹੂੰ
ਹਵਾਲਾ ਹੈਗਾ ਕਿਤਾਬ ਦਾ, ਰਸਾਲੇ ਦਾ, ਨਾਨਕ ਪ੍ਰਕਾਸ਼ ਪੱਤਰਕਾ, ਜੂਨ ਦੋ ਹਜ਼ਾਰ ਛੇ, ਪੇਜ ਨੰਬਰ ਚਾਲੀ।
ਹੂੰ ਹੂੰ ਹੂੰ
ਹੁਣ ਇੱਥੇ ਗੱਲ ਇਹ ਆਉਂਦੀ ਹੈ ਵੀ ਇਹ ਇਹ ਅਜਿਹੀਆਂ ਅਜਿਹੀ ਗੈਰ ਪ੍ਰਮਾਣਿਕ ਤੇ ਗੈਰ ਭਰੋਸੇਯੋਗ ਕਿਤਾਬ ਦਾ ਆਧਾਰ ਬਣਾ ਕੇ ਕੋਈ ਫੈਸਲਾ ਕਰ ਲੈਣਾ ਕੋਈ ਇਨਸਾਫ ਦੀ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਤੁਜ਼ਕੇ ਜਹਾਂਗੀਰੀ ਬਾਰੇ ਤੁਹਾਨੂੰ ਸਾਰੀ ਗੱਲ ਦੱਸਤੀ ਨਾ, ਤੁਜ਼ਕੇ ਜਹਾਂਗੀਰੀ ਬਾਰੇ ਕੋਈ ਹੈ ਹੀ ਨਹੀਂ, ਉਹ ਤਾਂ ਉਹਦੇ ਮਰਨ ਤੋਂ ਬਾਅਦ ਲਿਖੀ ਗਈ ਹੈ ਸਤਾਨਵੇਂ ਸਾਲ ਬਾਅਦ। ਜਦ ਕਿ ਆਪਾਂ ਲਿਖਦੇ ਹਾਂ ਵੀ ਤੁਜ਼ਕੇ ਜਹਾਂਗੀਰ ਜਹਾਂਗੀਰ ਇਹ ਕਹਿੰਦਾ, ਮੈਂ ਜਿਵੇਂ ਦੱਸਿਆ ਨਾ, ਮੇਰੇ ਮਰਨ ਤੋਂ ਬਾਅਦ ਕੋਈ ਸੌ ਸਾਲ ਬਾਅਦ ਮੇਰੇ ਤੁਜ਼ਕੇ ਨਸੀਰੀ ਲਿਖ ਕੇ ਪਾ ਦੇਵੇ ਕਿ ਨਸੀਰ ਦੀ ਕਿਤਾਬ ਹੈ ਜੀ, ਉਹਦੇ ਜਿਹੜੀ ਕਿ ਜਾਂਚ ਪੜਤਾਲ ਕਰਨੀ ਜ਼ਰੂਰੀ ਹੈ ਨਾ।
ਹੂੰ ਹੂੰ
ਅੱਜ ਕਾਨੂੰਨ ਸਬੂਤ ਮੰਗਦਾ, ਜੇ ਸਬੂਤ ਨਹੀਂ ਮਿਲਦਾ ਤਾਂ ਤਦੇ ਇਸੇ ਕਰਕੇ ਫਿਰ ਉਹਨੂੰ ਅੰਦਰ ਕੀਤਾ ਗਿਆ ਸੀ ਉਹਨੂੰ।
ਹੂੰ ਤੇ ਆਪਾਂ ਕਿਤਾਬਾਂ ਦਾ ਹੀ ਹਵਾਲਾ ਦੇ ਕੇ ਇਤਿਹਾਸ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਆਪਾਂ ਇਹ ਵੀ ਕਹਿ ਦਿੰਦੇ ਹਾਂ ਵੀ ਕਈ ਕਿਤਾਬਾਂ ਨੂੰ ਅਸੀਂ ਵੀ ਰੱਦ ਵੀ ਕਰ ਦਿੰਦੇ ਹਾਂ।
ਹਾਂਜੀ,
ਹੁਣ ਪਤਾ ਕਿਹੜੀ ਲੱਗੇ ਵੀ ਕਿਹੜੀ ਸਹੀ ਹੈ ਤੇ ਕਿਹਨੂੰ ਰੱਦ ਕਰਨਾ।
ਰੱਦ ਕਰ ਦਿੰਦੇ ਨਹੀਂ। ਇੱਕ ਪਾਸੇ ਪੰਦਰਾਂ ਕਿਤਾਬਾਂ ਨੇ ਜਿਹਨੂੰ ਆਮ ਜਿਹੜੇ ਲੋਕ ਨੇ ਅੱਜ ਦੇ ਇਤਿਹਾਸਕਾਰ ਇਹ ਕਹਿੰਦੇ ਨੇ ਵੀ ਇਹ ਅਥੈਂਟਿਕ ਨੇ, ਪ੍ਰਮਾਣਿਕ ਨੇ।
ਹੂੰ ਹੂੰ ਹੂੰ
ਇੱਕ ਪਾਸੇ ਐਸੀ ਕਿਤਾਬ, ਇੱਕ ਕਿਤਾਬ ਹੈ ਜਿਹੜੀ ਗੈਰ ਪ੍ਰਮਾਣਿਕ ਹੈ, ਫਿਰ ਕਿਹਨੂੰ ਰੱਦ ਕਰਾਂਗੇ ਤੁਸੀਂ ਦੱਸੋ?
ਹੂੰ ਹੂੰ
ਮੈਂ ਦੇਖੋ, ਮੈਜੋਰਟੀ ਸਿਰ ਤੇ ਫੈਸਲਾ ਹੁੰਦਾ ਨਾ।
ਹੂੰ
ਅੱਜ ਜੇ ਵੋਟਾਂ ਪੈਂਦੀਆਂ ਨੇ, ਇੱਕ ਪਾਸੇ ਦਸ ਵੋਟਾਂ ਨੇ, ਇੱਕ ਪਾਸੇ ਪੰਜ ਸੌ ਵੋਟ ਹੈ, ਜਿੱਤੂਗਾ ਤਾਂ ਉਹੀ ਬੰਦਾ ਨਾ।
ਹੂੰ ਹੂੰ
ਇਹ ਇਹ ਤੋਂ ਇਹਦਾ ਮਤਲਬ ਹੈ ਵੀ ਇਹ ਚੀਜ਼ ਨੇ ਸਾਬਤ ਕਰਤਾ ਕਿ ਜੇ ਤੁਜ਼ਕੇ ਜਹਾਂਗੀਰੀ ਹੈ ਉਹ ਗੈਰ ਪ੍ਰਮਾਣਿਕ ਕਿਤਾਬ ਹੈ, ਕੋਈ ਆਧਾਰ ਨਹੀਂ ਹੈ ਉਹਦਾ।
ਹੂੰ ਹੂੰ ਲੋਕੀ ਤਾਂ ਪੜ੍ਹੀ ਜਾਂਦੇ, ਲੋਕੀ ਤਾਂ ਕਹੀ ਜਾਂਦੇ।
ਪੜ੍ਹੀ ਪੜ੍ਹੀ
ਅੱਜ ਅੱਜ ਵੀ ਜੇ ਮੈਂ ਕਹਾਂ ਤਾਂ ਤੁਜ਼ਕੇ ਜਹਾਂਗੀਰੀ ਬੜੇ ਪੜ੍ਹਦੇ ਨੇ ਵੀ, ਯੂਨੀਵਰਸਿਟੀ ਵਿੱਚ ਪੜ੍ਹਾਈ ਜਾਂਦੀ ਆ ਉਹ ਤਾਂ।
ਨਹੀਂ, ਫਿਰ ਜਦੋਂ ਉਹਨਾਂ ਨੂੰ ਪੜ੍ਹਾਈ, ਮੈਨੂੰ ਪਤਾ ਪੜ੍ਹਾਈ ਜਾਂਦੀ ਹੈ, ਪਰ ਇਹਦੇ ਵਿੱਚ ਦੇਖੋ ਮੇਰੀ ਗੱਲ ਸੁਣੋ, ਜੇ ਕਿਸੇ ਬੰਦੇ ਨੇ, ਮੈਂ ਇਸੇ ਪਹਿਲਾਂ ਦੋ ਵਾਰ,
ਹਾਂ, ਜੇ ਪ੍ਰਮਾਣਿਤ ਨਾ ਹੋਏ ਤਾਂ ਯੂਨੀਵਰਸਿਟੀ ਬਾਹਰ ਕੱਢ ਕੇ ਮਾਰੇ, ਸਿਲੇਬਸ ਤੋਂ ਬਾਹਰ ਕੱਢੇ ਉਹਨੂੰ।
ਅੱਜ ਕੱਲ੍ਹ ਬਹੁਤ ਸਾਰੀਆਂ ਜਿਹੜੀ ਜਨਮ ਸਾਖੀਆਂ ਪੜ੍ਹੀਆਂ ਜਾ ਰਹੀਆਂ ਨੇ, ਯੂਨੀਵਰਸਿਟੀਆਂ ਪੜ੍ਹਾਈਆਂ ਜਾ ਰਹੀਆਂ ਨੇ, ਭਾਈ ਬਾਲੇ ਦਾ, ਭਾਈ ਬਾਲੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਕੋਈ ਫਰਜ਼ੀ ਉਹ ਹੈਗਾ, ਕਰੈਕਟਰ ਹੈ, ਹੈ ਹੀ ਨਹੀਂ, ਲੇਕਿਨ ਭਾਈ ਬਾਲੇ ਦੀ ਜਨਮ ਸਾਖੀ ਪੜ੍ਹੀ ਜਾਂਦੀ ਹੈ, ਤਿੰਨੇ ਯੂਨੀਵਰਸਿਟੀ ਪੜ੍ਹੀ ਜਾਂਦੀ ਹੈ।
ਕਨਫਲਿਕਟ ਹੀ ਹੈ, ਕੋਈ ਕਹਿੰਦਾ ਹੈ ਹੋਇਆ, ਕੋਈ ਕਹਿੰਦਾ ਨਹੀਂ ਹੋਇਆ, ਕਨਫਲਿਕਟ ਹੀ ਚੱਲ ਰਿਹਾ।
ਫਿਰ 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 ਪਰ ਇਹ ਵੀ ਇਹ 'ਚ ਵੀ ਕਨਫਲਿਕਟ ਹੈ, ਗੱਲ ਤਾਂ ਇਹੀ ਹੈ ਨਾ।
ਹੂੰ ਹੂੰ
ਮਤਲਬ ਵੀ ਐਸੀਆਂ ਬਹੁਤ ਸਾਰੀਆਂ ਕਿਤਾਬਾਂ ਨੇ। ਦੇਖੋ, ਸਾਡੇ ਕੋਲ ਕੋਈ ਸਾਧਨ ਨਹੀਂ ਹੈ ਵੀ ਇਸ ਨੂੰ ਪਰਖ ਲਈਏ, ਸਾਡੇ ਕੋਲ ਐਸਾ ਕੋਈ ਥਰਮਾਮੀਟਰ ਨਹੀਂ ਹੈ।
ਹੂੰ ਹੂੰ
ਤੇ ਦੇਖੋ, ਫਿਰ ਚੌਥੀ ਗੱਲ ਇਹ ਆਉਂਦੀ ਹੈ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਅਗਰ ਇਹਦੇ ਬਾਰੇ ਆਪਾਂ ਸਹੀ ਦੇਖਣਾ ਤਾਂ ਜਿਹੜੀ ਇਤਿਹਾਸ ਸੀ ਗੁਰੂ ਮਹਾਰਾਜਾ ਰਣਜੀਤ ਸੋਰੀ ਮਹਾਰਾਜਾ ਰਣਜੀਤ ਸਿੰਘ ਨੇ ਲਿਖਾਇਆ ਸੀ, ਉਹਨਾਂ ਤੋਂ ਤਵਾਰੀਖ, ਉਹਨਾਂ ਦੀ ਕਿਤਾਬ ਪੜ੍ਹੀ ਜਾਵੇ, ਉਹਨਾਂ ਦਾ ਬਲਕਿ ਮੋਹਰ ਲੱਗੀ ਹੋਈ ਹੈ ਉਹਨਾਂ ਦੀ ਲਾਹੌਰ ਦਰਬਾਰ ਦੀ।
ਹੂੰ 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 ਲਾਹੌਰ ਦਰਬਾਰ ਦੇ।
ਤੇ ਉਹ ਪ੍ਰੋਬਲਮ ਉਹ ਫਾਰਸੀ 'ਚ ਹੈ। ਅੱਜ ਅਸੀਂ ਫਾਰਸੀ ਜਾਣਦੇ ਨਹੀਂ ਹੈਗੇ। ਜੇ ਕਿਸੇ ਨੇ ਟਰਾਂਸਲੇਟ ਕਰਕੇ ਸਾਨੂੰ ਕੁਝ ਦੇ ਦਿੱਤਾ, ਅਸੀਂ ਉਹਨੂੰ ਮੰਨ ਲਾਂਗੇ।
ਹੂੰ
ਦੇਖੋ, ਜੇ ਮੈਂ ਤੁਸੀਂ ਉਹ ਨਹੀਂ ਜਾਣਦੇ, ਮੈਂ ਸਮਝ ਇੰਗਲਿਸ਼ ਨਹੀਂ ਜਾਣਦਾ, ਤੁਸੀਂ ਮੈਨੂੰ ਕਿਹਾ ਵੀ ਪਾਣੀ ਨੂੰ ਇੰਗਲਿਸ਼ 'ਚ ਮਿਲਕ ਕਹਿੰਦੇ ਨੇ, ਮੈਂ ਮੰਨ ਲੂੰਗਾ ਕਿਉਂਕਿ ਮੈਂ ਅਨਪੜ੍ਹ ਹਾਂ, ਪਰ ਤੁਸੀਂ ਤਾਂ ਨਹੀਂ ਮੰਨੋਗੇ ਉਸ ਚੀਜ਼ ਨੂੰ।
ਹੂੰ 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 ਹੂੰ
ਹੁਣ ਜੇ ਅੱਜ ਆਪਾਂ ਨੂੰ ਫਾਰਸੀ ਦਾ ਪਤਾ ਹੀ ਨਹੀਂ, ਕਿਸੇ ਨੇ ਕੋਈ ਟਰਾਂਸਲੇਟ ਕਰਤਾ, ਉਹੀ ਮੰਨਿਆ ਜਾ ਰਿਹਾ।
ਹੂੰ ਹੂੰ
ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਫਾਰਸੀ ਜਾਣਦੇ ਨਹੀਂ, ਅਸੀਂ ਇਤਿਹਾਸ ਦੇ ਪੁਰਾਣੇ ਸਰੋਤਿਆਂ ਨੂੰ ਦੇਖਿਆ ਨਹੀਂ ਹੈਗਾ।
ਹੂੰ
ਤੇ ਉਹ ਜੋ ਸਾਨੂੰ ਸਰੋਤੇ, ਜੋ ਇਤਿਹਾਸ ਅੱਜ ਤੋਂ ਪੰਜਾਹ ਸੌ ਸਾਲ ਪਹਿਲਾਂ ਲਿਖਾਇਆ ਗਿਆ, ਉਹ ਸਾਡੇ ਸਾਹਮਣੇ ਹੈ।
ਹੂੰ ਮੈਂ ਸ਼ੇਖ ਫਤਿਹ ਤੇ ਸ਼ੇਖ ਅਹਿਮਦ ਸ਼ਾਹ ਸਰਹੰਦੀ ਦੀ ਗੱਲ ਕੀਤੀ ਸੀ, ਠੀਕ ਹੈ?
ਹਾਂ ਹਾਂ ਗੱਲ ਕੀਤੀ, ਹਾਂ ਥੋੜ੍ਹਾ ਮੈਂ ਦੱਸਦਾ,
ਉਹਨਾਂ ਨੇ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਸੀ ਜਿਹਨੂੰ ਆਪਾਂ ਪੱਤਰ ਨਹੀਂ ਭੇਜਿਆ ਸੀਗਾ, ਗੁਰੂ ਸਾਹਿਬ ਦੇ ਖਿਲਾਫ ਕੀਤਾ ਹੀ ਸੀ।
ਹਾਂ ਹਾਂ ਮੈਂ ਦੱਸਦਾ। ਦੇਖੋ, ਸੁਣੋ ਮੇਰੀ ਗੱਲ। ਹਾਂ, ਤੁਹਾਨੂੰ
ਉਹ ਵੀ ਤਾਂ ਮੁਸਲਮਾਨ ਹੀ ਸੀ, ਮੁਸਲਮਾਨ ਆਗੂ ਸੀਗੇ, ਧਾਰਮਿਕ ਆਗੂ ਸੀਗੇ।
ਦੇਖੋ, ਪਹਿਲੀ ਗੱਲ ਤਾਂ ਹੈ ਵੀ ਜੇ ਪਿੱਤਰ ਭੇਜਿਆ ਸੀ ਤਾਂ ਜਹਾਂਗੀਰ ਪਰ ਉਹਦਾ ਕੋਈ ਅਸਰ ਨਹੀਂ ਥਾ। ਉਹਦੀ ਸੁਣੋ ਕੀ ਗੱਲ, ਮੈਂ ਦੱਸਦਾ ਕੁੱਲ।
ਜਹਾਂਗੀਰ ਤੇ ਕੋਈ ਅਸਰ ਨਹੀਂ ਸੀ।
ਅਕਬਰ ਨੇ ਇੱਕ ਧਰਮ ਚਲਾਇਆ ਸੀ ਨਵਾਂ, ਦੀਨ ਇਲਾਹੀ, ਤੁਹਾਨੂੰ ਸੁਣਿਆ ਨਾ? ਉਹ ਦੀਨ ਇਲਾਹੀ ਜਿਹੜਾ ਚਲਾਇਆ ਸੀ ਧਰਮ, ਇਹ ਇਸਲਾਮ ਦੇ ਬਿਲਕੁਲ ਹੀ ਵਿਰੁੱਧ ਸੀ, ਬਿਲਕੁਲ ਉਲਟ ਸੀ।
ਹਾਂਜੀ, ਅਕਬਰ ਨੇ ਚਲਾਇਆ ਸੀ।
ਅਕਬਰ ਨੇ ਚਲਾਇਆ ਸੀ, ਜਿਸ ਦੀ ਸ਼ੇਖ ਅਹਿਮਦ ਸਰਹੰਦੀ ਹੇਠ ਸਾਰੇ ਹੀ ਬਹੁਤ ਸਾਰੇ ਆਲਮਾਂ ਨੇ ਉਹਦੀ ਵਿਰੋਧਤਾ ਕੀਤੀ ਸੀ, ਕਿਉਂਕਿ ਇਸਲਾਮ ਦੇ ਖਿਲਾਫ ਸੀ।
ਹੂੰ ਹੂੰ
ਜਿਸ ਕਰਕੇ ਅਕਬਰ ਨੇ ਬਹੁਤ ਸਾਰੇ ਮੌਲਵੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ।
ਹੂੰ ਹੂੰ
ਧਿਆਨ ਨਾਲ ਸੁਣਨ ਵਾਲੀ ਗੱਲ, ਤੁਹਾਨੂੰ ਸਵਾਲ ਕੀਤਾ ਐਸਾ, ਮੌਤ ਦੇ ਘਾਟ ਉਤਾਰ ਦਿੱਤਾ ਸੀ।
ਹੂੰ ਹੂੰ ਹੂੰ
ਤੇ ਉਹਨਾਂ ਵਿੱਚ ਇੱਕ ਆਲਮ ਐਸਾ ਵੀ ਥਾ ਵਿਰੋਧ ਕਰਨ ਵਾਲਿਆਂ 'ਚ, ਜਿਹਨਾਂ ਉੱਤੇ ਸ਼ੇਖ ਅਬਦੁਲ ਨਬੀ, ਜਿਹਦੀ ਅਕਬਰ ਬਾਦਸ਼ਾਹ ਇੰਨੀ ਇੱਜ਼ਤ ਕਰਦਾ ਸੀ ਕਿ ਕਦੇ-ਕਦੇ ਉਹ ਤੋਂ ਇਸਲਾਮ ਦਾ ਗਿਆਨ ਸੁਣਨ ਵਾਸਤੇ ਉਹਦੇ ਘਰ ਜਾਇਆ ਕਰਦਾ ਸੀ ਅਕਬਰ ਬਾਦਸ਼ਾਹ।
ਹੂੰ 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 ਹੂੰ
ਤੇ ਇੱਕ ਦੋ ਵਾਰ ਅਕਬਰ ਬਾਦਸ਼ਾਹ ਨੇ ਆਦਰ ਤੇ ਸਤਿਕਾਰ ਵਾਸਤੇ ਤੌਰ ਤੇ ਉਹਦੀਆਂ ਜੁੱਤੀਆਂ ਸਿੱਧੀਆਂ ਕਰਕੇ ਉਹਦੇ ਅੱਗੇ ਰੱਖੀਆਂ ਜਾਂਦੀਆਂ, ਕਿੱਡਾ ਸਤਿਕਾਰ ਕਰਦਾ ਹੋਊਗਾ।
ਹੂੰ ਹੂੰ
ਪਰ ਜਦ ਉਸੇ ਸ਼ੇਖ ਅਬਦੁਲ ਨਬੀ ਨੇ ਦੀਨ ਇਲਾਹੀ ਧਰਮ ਦੀ ਵਿਰੋਧਤਾ ਕੀਤੀ ਤਾਂ ਅਕਬਰ ਨੇ ਇੱਕ ਕੱਸ ਕੇ ਬੁੱਕਾ ਉਹਦੇ ਮੂੰਹ ਤੇ ਮਾਰਿਆ ਤੇ ਉਸਨੂੰ ਦੇਸ਼ ਨਿਕਾਲਾ ਦੇ ਦਿੱਤਾ।
ਹੂੰ
ਉਹਨੇ ਬਰਦਾਸ਼ਤ ਨਹੀਂ ਕੀਤੀ। ਯਾਨੀ ਕਿ ਅਕਬਰ ਦੇ ਦੌਰ ਤੇ ਸ਼ੇਖ ਅਹਿਮਦ ਸਰਹੰਦੀ ਨੇ ਦੀਨ ਇਲਾਹੀ ਦੀ ਵਿਰੋਧਤਾ ਸ਼ੁਰੂ ਕਰਤੀ ਸੀ, ਤੇ ਜਿਹਦੀ ਵਿਰੋਧਤਾ ਸ਼ੁਰੂ ਕਰ ਰਹੀ ਉਹ ਬਾਦਸ਼ਾਹ ਬਖਸ਼ਦਾ ਉਹਨੂੰ?
ਹੂੰ
ਨਹੀਂ ਬਖਸ਼ਦਾ ਨਾ।
ਹੂੰ।
ਇਹ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਜਹਾਂਗੀਰ ਤਖਤ ਤੇ ਬੈਠਿਆ।